ਪ੍ਰਧਾਨ ਜੀ, ਕੀ ਗੱਲ ਹੋਈ ਹੈ, ਕੀ ਪ੍ਰੋਬਲਮ?
ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦੇ ਘਰ ਅੱਗੇ ਧਰਨਾ ਦਿੱਤਾ ਹੈ, ਸਾਡੀ ਭਾਰਤੀ ਕਿਸਾਨ ਜਥੇਬੰਦੀ ਸੂਬਾ ਕਮੇਟੀ ਦੇ ਸੱਦੇ ਤੇ, ਕਿਉਂਕਿ ਕੱਲ ਜੋ ਅਧਿਆਪਕਾਂ ਦੇ ਉੱਤੇ ਚੌਂਕਿਆਂ ਦੇ ਵਿੱਚ ਜੋ ਸੰਘਰਸ਼ ਚੱਲ ਰਿਹਾ ਸੀਗਾ ਤੇ ਗਿੱਲ ਕਲਾਂ ਥਾਣੇ ਅੱਗੇ ਕਿਸਾਨਾਂ ਉੱਤੇ, ਅਧਿਆਪਕਾਂ ਦੇ ਉੱਤੇ ਲਾਠੀ ਚਾਰਜ ਕਰਕੇ ਬੁਰੀ ਤਰ੍ਹਾਂ ਛੋਟੇ-ਛੋਟੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ, ਜਿਹਨਾਂ ਦੀ ਬੁਰੀ ਤਰ੍ਹਾਂ ਔਰਤਾਂ ਦੀ ਖਿੱਚ ਧੂਹ ਕੀਤੀ ਹੈਗੀ ਆ। ਸਾਡੇ ਸੂਬੇ ਦੇ ਆਗੂ ਹਰਿੰਦਰ ਬਿੰਦੂ, ਪਰਮਜੀਤ ਪਿੱਥੋ, ਇਹਨਾਂ ਆਗੂਆਂ ਦੇ ਵੀ ਮਤਲਬ ਬਹੁਤ ਸਾਰੀਆਂ ਸੱਟਾਂ ਫੇਟਾਂ ਵੱਜੀਆਂ ਨੇ ਤੇ ਉਹਨਾਂ ਨੂੰ ਉਦੋਂ ਬਾਅਦ ਚੱਕ ਕੇ ਥਾਣੇ ਬੰਦ ਕੀਤਾ ਹੈ। ਇਹਦੇ ਵਿਰੋਧ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਸੱਦਾ ਸੀ ਕਿ ਸਾਰੇ ਕੇਂਦਰੀ ਆਪਣਾ ਜਿਹੜਾ ਹੈਗੇ ਨੇ ਕੈਬਨਿਟ ਮੰਤਰੀਆਂ ਤੇ ਐਮਐਲਏਆਂ ਦੇ ਘਰਾਂ ਅੱਗੇ, ਆਪ ਸਰਕਾਰ ਦੇ ਉਹਨਾਂ ਦੇ ਮਤਲਬ ਘਰਾਂ ਅੱਗੇ ਧਰਨੇ ਨੇ। ਤੇ ਅੱਜ ਅਸੀਂ ਲੰਬੀ ਦੇ ਵਿੱਚ ਜਿਹੜਾ ਖੁੱਡੀਆਂ ਦੇ ਵਿੱਚ ਅਸੀਂ ਜਿਹੜਾ ਹੈਗਾ ਜ਼ਿਲ੍ਹਾ ਮੁਕਤਸਰ ਵੱਲੋਂ ਇੱਥੇ ਧਰਨਾ ਲਗਾਇਆ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਬਿਲਕੁਲ ਵੀ ਜਿਹੜਾ ਹੈਗਾ ਕਿਸੇ ਕਿਸਮ ਦਾ ਵਿਰੋਧ ਝੱਲਣ ਨੂੰ ਤਿਆਰ ਨਹੀਂ ਹੈ। ਠੇਕੇਦਾਰ ਮਨਮਰਜ਼ੀ ਪਏ ਕਰਦੇ ਆ ਚੌਂਕਾਂ ਦੇ ਵਿੱਚ। ਆਦਰਸ਼ ਸਕੂਲਾਂ ਵਾਲੀ ਜਿਹੜੀ ਗੱਲ ਹੈ, ਜਿੱਥੇ ਸਾਡੀ ਸਿੱਖਿਆ ਦੇ ਨਾਲ ਬੱਚਿਆਂ ਦਾ ਭਵਿੱਖ ਬਣਨਾ ਹੈ, ਉੱਥੇ ਠੇਕੇਦਾਰ ਮਨਮਰਜ਼ੀਆਂ ਕਰਦੇ ਨੇ। ਉਹਨਾਂ ਦੀਆਂ ਅਧਿਆਪਕਾਂ ਦੀਆਂ 40-40 ਹਜ਼ਾਰ ਤਨਖਾਹਾਂ ਉੱਥੇ ਪਵਾਉਂਦੇ ਨੇ ਖਾਤਿਆਂ ਦੇ ਵਿੱਚ ਤੇ ਉਦੋਂ ਬਾਅਦ 30,000 ਕਢਵਾ ਲੈਂਦੇ ਨੇ ਤੇ ਬਾਕੀ ਦਾ ਜਿਹੜਾ ਉਹਨਾਂ ਦੀਆਂ ਵਰਦੀਆਂ ਨੇ ਤੇ ਉਹਨਾਂ ਦੇ ਹੋਰ ਨੇ, ਉਹ ਕਿਸੇ ਕਿਸਮ ਦਾ ਕੁਛ ਨਹੀਂ ਦਿੰਦੇ ਹੈ। ਜਿਹੜੇ ਕੋਈ ਵਿਰੋਧ ਕੀਤਾ ਟੀਚਰਾਂ ਨੇ, ਉਹਨਾਂ ਨੂੰ ਚੱਕ ਕੇ ਉਹਦੇ ਵਿੱਚੋਂ ਕੱਢ ਦਿੱਤਾ। ਇਸ ਕਰਕੇ ਭਗਵੰਤ ਮਾਨ ਦਾ ਜਿਹੜਾ ਆਹ ਖੋਖਾ ਥੋਥਲਾ ਵਾਅਦਾ ਕਿ ਮੈਂ ਦਿੱਲੀ ਵਾਂਗੂ ਮਾਡਲ ਇੱਥੇ ਲਾਗੂ ਕਰੂੰਗਾ ਸਿਹਤ ਦਾ, ਦਿੱਲੀ ਵਿੱਚ ਤਾਂ ਬੁਰੀ ਤਰ੍ਹਾਂ ਫੇਲ ਹੋ ਗਿਆ, ਲੋਕਾਂ ਨੇ ਦਿਖਾ ਦਿੱਤਾ ਹੈ ਤੇ ਹੁਣ ਪੰਜਾਬ ਵਿੱਚ ਵੀ ਉਹਦੇ ਪਾਜ ਆਹ ਸਾਰੇ ਉਘੜ ਰਹੇ ਹੈ। ਇਸ ਕਰਕੇ ਉਹ ਪੂਰੀ ਤਰ੍ਹਾਂ ਸਿੱਖਿਆ ਨੂੰ ਵੀ ਸਾਡੀ ਨੂੰ ਪ੍ਰਾਈਵੇਟਾਂ ਦੇ ਹੱਥਾਂ 'ਚ ਦੇਣਾ ਚਾਹੁੰਦਾ। ਆਦਰਸ਼ ਸਕੂਲ ਜਿਹੜੇ ਕਿਤੇ ਸਾਡੇ ਨੌਜਵਾਨਾਂ ਦਾ ਭਵਿੱਖ ਬਣਨਾ ਹੈ, ਉਹਨੂੰ ਵੀ ਤਬਾਹ ਕਰਨ ਤੇ ਲੱਗਾ ਹੋਇਆ, ਠੇਕੇਦਾਰਾਂ ਦੀ ਪਿੱਠ ਤੇ ਖੜਾ ਪੂਰੀ ਤਰ੍ਹਾਂ। ਇਹਦੇ ਵਿੱਚ ਭ੍ਰਿਸ਼ਟਾਚਾਰ ਹੋਇਆ ਤੇ ਭ੍ਰਿਸ਼ਟਾਚਾਰ ਦੇ ਨਾਂ ਤੇ ਵੋਟਾਂ ਲੈਣ ਵਾਲੀ ਸਰਕਾਰ ਇਹ ਭ੍ਰਿਸ਼ਟਾਚਾਰ ਨੂੰ ਬਿਲਕੁਲ ਨੱਥ ਪਾਉਣੀ ਹੈ। ਤੇ ਥੱਲੇ ਤੇ ਇੱਥੇ ਤਹਿਸੀਲ ਪੱਧਰ ਦੇ ਉੱਤੇ ਆਹ ਜਿਹੜੇ ਠੇਕੇਦਾਰ ਭ੍ਰਿਸ਼ਟਾਚਾਰ ਕਰਦੇ ਨੇ, ਬਿਲਕੁਲ ਨਹੀਂ, ਉਹਨਾਂ ਨੂੰ ਸਗੋਂ ਛੇੜਿਆ ਗਿਆ। ਉਲਟਾ ਜਿਹੜੇ ਇਨਸਾਫ ਮੰਗਦੇ ਅਧਿਆਪਕ ਹੈ, ਉਹਨਾਂ ਨੂੰ ਕੱਢਿਆ ਗਿਆ। ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਡਾਂਗਾਂ ਦਿੱਤੀਆਂ ਨੇ ਫੜ ਕੇ। ਕੱਲ ਸਾਡੀਆਂ ਧੀਆਂ ਭੈਣਾਂ ਨੂੰ, ਸਾਡੇ ਟੀਚਰਾਂ ਨੂੰ, ਸਾਡੀਆਂ ਟੀਚਰ ਅਧਿਆਪਕਾਂ ਨੂੰ ਤੇ ਸਾਡੇ ਕਿਸਾਨਾਂ ਨੂੰ ਬੁਰੀ ਤਰ੍ਹਾਂ ਲਾਠੀਚਾਰਜ ਕਰਕੇ ਜੇਲ੍ਹਾਂ ਵਿੱਚ ਸੁੱਟਿਆ। ਇਸ ਕਰਕੇ ਹੱਕ ਸੱਚ ਦੀ ਆਵਾਜ਼ ਨੂੰ ਦਬਾਉਂਦੇ ਨੇ। ਸਾਡੀ ਮੰਗ ਹੈ ਕਿ ਫੌਰੀ ਤੌਰ ਤੇ ਉਹਨਾਂ ਨੂੰ ਜੇਲ੍ਹਾਂ ਵਿੱਚੋਂ ਰਿਹਾ ਕੀਤਾ ਜਾਵੇ। ਉਹ ਜਿਹੜੇ ਭ੍ਰਿਸ਼ਟਾਚਾਰ ਕਰਦੇ ਨੇ ਠੇਕੇਦਾਰ ਚੌਂਕਿਆਂ ਦੇ ਵਿੱਚ, ਉਹਨਾਂ ਨੂੰ ਉੱਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ। ਤੇ ਇਸ ਤਰ੍ਹਾਂ ਜਿਹੜਾ ਸਿੱਖਿਆ ਦਾ ਸਾਡਾ ਹੱਕ ਆ, ਸਾਡੇ ਨੌਜਵਾਨਾਂ ਦਾ, ਸਾਡੇ ਜਵਾਕਾਂ ਦਾ, ਉਹ ਭਵਿੱਖ ਨੂੰ ਤਬਾਹ ਨਾ ਕੀਤਾ ਜਾਵੇ। ਇਸ ਕਰਕੇ ਅਸੀਂ ਤਾਂ ਉਹ ਭਵਿੱਖ ਨੂੰ ਬਚਾਉਣ ਦੀ ਗੱਲ ਕਰਦੇ ਆਂ, ਪਰ ਭਗਵੰਤ ਮਾਨ ਸਰਕਾਰ ਕੱਲਾ ਇਹ ਸਿੱਖਿਆ ਵਾਲੇ ਖੇਤਰ ਨੂੰ ਵੀ ਲੱਗੀ ਹੋਈ ਹੈ ਤਬਾਹ ਕਰਨ ਦੇ ਉੱਤੇ, ਤੇ ਆਹ ਜਿਹੜਾ ਜ਼ਮੀਨਾਂ ਵੀ ਕਾਰਪੋਰੇਟਾਂ ਨੂੰ ਦੇਣ ਉੱਤੇ ਲੱਗੀ ਹੋਈ ਹੈ, ਜਿਹਦਾ ਕਰਕੇ ਹੁਣ ਕਿਸਾਨਾਂ ਨੂੰ ਵੀ ਐਂ ਸਮਝਦੀ ਹੈ ਵੀ ਇਹ ਅੜਿੱਕਾ ਬਣਦੇ ਨੇ। ਜਿਹੜਾ ਕਾਰਪੋਰੇਟਾਂ ਨੂੰ ਅਸੀਂ ਸੌਂਪਣਾ ਚਾਹੁੰਦੇ ਆ ਸਾਰੇ ਪੰਜਾਬ ਦੀ ਜ਼ਮੀਨ, ਸਾਰੇ ਪੰਜਾਬ ਦੇ ਜਿਹੜੇ ਅਦਾਰੇ ਸਿੱਖਿਆ ਵਰਗੇ ਆ ਹਸਪਤਾਲ, ਇਸ ਕਰਕੇ ਅੜਿੱਕਾ ਬਣਦੇ ਨੇ। ਇਸੇ ਕਰਕੇ ਉਹਨਾਂ ਉੱਤੇ ਡਾਂਗ ਵਰ੍ਹਾ ਕੇ ਜਿਹੜਾ ਡਾਂਗ ਦੇ ਜ਼ੋਰ ਉੱਤੇ ਚੁੱਪ ਕਰਾਉਣਾ ਚਾਹੁੰਦੇ ਆ। ਪਰ ਪੰਜਾਬ ਇਹ ਅਸੀਂ ਦੱਸ ਦਈਏ ਕਿ ਭਗਵੰਤ ਮਾਨ, ਜਦੋਂ ਵੀ ਕੋਈ ਸਰਕਾਰ ਆਪਣੀ ਨੈਤਿਕਤਾ ਗਵਾ ਦੇ, ਜਿਹੜਾ ਉਹਦੇ ਵਿੱਚ ਭੋਰਾ ਭਰ ਵੀ ਨੈਤਿਕਤਾ ਦੀ ਗੱਲ ਨਾ ਬਚੇ, ਜ਼ਬਰ ਉੱਤੇ ਉਤਰ ਆਵੇ, ਕੋਈ ਵੀ ਲੋਕਾਂ ਦੀ ਗੱਲ ਨਾ ਸੁਣੇ, ਸਮਝ ਲਓ ਉਹ ਸਿਵਿਆਂ ਦੇ ਰਾਹ ਪੈ ਗਈ। ਤੇ ਇਹ ਜਿਹੜੇ ਹੈਗੇ ਆ ਇਸ ਤਰ੍ਹਾਂ ਕਰਕੇ ਕਾਰਪੋਰੇਟਾਂ ਦੇ ਹੱਕ 'ਚ ਭੁਗਤ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਪੂਰੀ ਤਰ੍ਹਾਂ ਜ਼ਬਰ ਕਰਕੇ ਉਹਨਾਂ ਨੂੰ ਦਬਾਉਣਾ ਚਾਹੁੰਦੀ ਹੈ, ਇਹਦਾ ਮਤਲਬ ਸਿਵਿਆਂ ਦੇ ਰਾਹ ਪੈ ਚੁੱਕੀ ਹੈ ਤੇ ਇਹਦਾ ਅੰਤ ਛੇਤੀ ਹੋ ਜਾਣਾ ਹੈਗਾ, ਕਿਉਂਕਿ ਜਾਬਰ ਕਦੇ ਵੀ ਜਿਹੜੇ ਹੈਗੇ ਆ ਉਹ ਉਹਨਾਂ ਦਾ ਅੰਤ ਹੁੰਦਾ ਹੈ, ਪਰ ਕੇਰਾਂ ਉਹ ਆਪਦਾ ਪੂਰਾ ਰੂਪ ਦਿਖਾਉਂਦੇ ਆ। ਉਹ ਹੁਣ ਰੂਪ ਵਿਖਾਉਣ ਤੇ ਆਇਆ ਹੋਇਆ ਭਗਵੰਤ ਮਾਨ। ਇਸ ਕਰਕੇ ਅਸੀਂ ਇਹਦਾ ਪੂਰੀ ਤਰ੍ਹਾਂ ਵਿਰੋਧ ਕਰਦੇ ਹਾਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ। ਆਹ ਲੋਕਾਂ ਦੀ ਲਹਿਰ ਅੱਜ ਫੇਰ ਪੰਜਾਬ ਦੇ ਵਿੱਚ ਮੰਤਰੀਆਂ ਦੇ ਘਰਾਂ ਅੱਗੇ ਇੰਨੇ ਦਾਬੇ ਦੇ ਬਾਵਜੂਦ ਆਹ ਫੇਰ ਡਟ ਕੇ ਆਏ ਖੜੇ ਨੇ। ਇਸ ਕਰਕੇ ਇੰਨਾ ਹੀ ਕਹਿੰਦਾ ਹੋਇਆ ਕਿ ਬਾਜ਼ ਆ ਜਾ ਭਗਵੰਤ ਮਾਨ, ਤੂੰ ਲੋਕਾਂ ਦੀ ਗੱਲ ਕਰਨ ਵਾਲਾ, ਭਗਤ ਸਿੰਘ ਦਾ ਜਿਹੜੀ ਪੱਗ ਬੰਨ੍ਹ ਕੇ ਉਹ ਤੂੰ ਰਾਹ ਜਿਹੜਾ ਹੈਗਾ ਕਾਰਪੋਰੇਟਾਂ ਦੇ ਚੜ੍ਹਿਆ ਹੋਇਆ ਤੇ ਕਾਰਪੋਰੇਟਾਂ ਦੇ ਹੱਕ 'ਚ ਭੁਗਤ ਕੇ ਸਾਡੇ ਲੋਕਾਂ ਉੱਤੇ ਡਾਂਗ ਵਰ੍ਹਾ ਰਿਹਾ ਹੈ, ਇਹ ਬਰਦਾਸ਼ਤ ਨਹੀਂ ਹੋਊਗੀ। ਇੰਨਾ ਹੀ ਕਹਿੰਦਾ ਹੋਇਆ, ਜੈ ਸ਼੍ਰੀ ਰਾਮ।